ਸਤਿ ਸ਼੍ਰੀ ਅਕਾਲ, PTC news ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਇਹ ਮੇਰੇ ਪਿੱਛੇ ਜੋ ਤਸਵੀਰ ਲੱਗੀ ਹੋਈ ਦੇਖ ਰਹੇ ਹੋ, ਇਸ ਤੇ ਲਿਖਿਆ ਹੈ ਕਿ ਬੰਦ ਹੋ ਸਕਦਾ ਹੈ ਮਹਿਲਾਵਾਂ ਦਾ ਮੁਫਤ ਸਫ਼ਰ। ਜੀ ਹਾਂ, ਤੜਕਸਾਰ ਇੱਕ ਅਜਿਹਾ ਟੈਂਡਰ ਸਾਹਮਣੇ ਆਇਆ ਜਿਸ ਨੂੰ ਦੇਖ ਕੇ ਇੱਕ ਵਾਰ ਜਦੋਂ ਮੈਂ ਆਫਿਸ ਆਈ ਤਾਂ ਮੈਂ ਕਿਹਾ ਇਹ ਕੀ। ਤੁਹਾਨੂੰ ਦੱਸ ਦਿੰਨੀ ਹੈ ਪੂਰਾ ਮਾਮਲਾ ਕੀ ਹੈ। ਦਰਅਸਲ ਪੰਜਾਬ ਦੇ ਵਿੱਚ ਕਈ ਮਹਿਲਾਵਾਂ ਜਿਹੜੀਆਂ ਨੇ ਉਹ ਮੁਫਤ ਬੱਸ ਸਰਵਿਸ ਦਾ ਫਾਇਦਾ ਚੱਕਦੀਆਂ ਨੇ, ਪਰ ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦਾ ਇੱਕ ਵੱਡਾ ਫੈਸਲਾ ਹੈ। ਦੱਸ ਦਈਏ ਕਿ ਪੰਜਾਬ ਸਰਕਾਰ ਨੇ ਇਹ ਕਿਹਾ ਹੈ ਕਿ ਪੰਜਾਬ ਦੇ ਵਿੱਚ ਸਰਵੇ ਕਰਵਾਇਆ ਜਾਏਗਾ ਬੱਸ ਸਰਵਿਸ ਨੂੰ ਲੈ ਕੇ, ਜਿਸ ਦਾ ਲਾਭ 1 ਕਰੋੜ 40 ਲੱਖ ਮਹਿਲਾਵਾਂ ਲੈਂਦੀਆਂ ਨੇ। ਜੀ ਹਾਂ, ਅਕਸਰ ਹੀ ਤੁਸੀਂ ਦੇਖਿਆ ਕਿ PRTC ਦੀਆਂ ਬੱਸਾਂ ਹੋਣ ਚਾਹੇ ਪਨਬਸ ਦੀਆਂ ਬੱਸਾਂ ਹੋਣ, ਆਧਾਰ ਕਾਰਡ ਦਿਖਾ ਕੇ ਮਹਿਲਾਵਾਂ ਟਿਕਟ ਲੈ ਲੈਂਦੀਆਂ ਨੇ, ਯਾਨੀ ਕਿ ਮੁਫਤ ਸਫ਼ਰ ਕਰਦੀਆਂ ਨੇ। ਹੁਣ ਇਸ ਨੂੰ ਲੈ ਕੇ ਜੋ ਸਰਕਾਰ ਹੈ ਉਹ ਸਖਤ ਨਜ਼ਰ ਆ ਰਹੀ ਹੈ, ਕਿਉਂਕਿ ਸਰਕਾਰ ਦੇ ਉੱਪਰ ਜੋ ਕਰਜ਼ਾ ਹੈ ਉਹ ਵੱਧ ਰਿਹਾ ਹੈ। ਜੋ ਮੁਲਾਜ਼ਮ ਨੇ PRTC ਜਾਂ ਪਨਬਸ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨੂੰ ਟਾਈਮ ਸਿਰ ਤਨਖਾਹਾਂ ਵੀ ਨਹੀਂ ਮਿਲਦੀਆਂ, ਜਿਸ ਕਰਕੇ ਹਰ ਦੂਜੇ ਦਿਨ ਚੱਕਾ ਜਾਮ ਦੀਆਂ ਖਬਰਾਂ ਵੀ ਸਾਨੂੰ ਸੁਣਨ ਨੂੰ ਮਿਲਦੀ ਹੈ। ਪਰ ਇਸ ਨੂੰ ਲੈ ਕੇ ਹੁਣ ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ, ਪੰਜਾਬ ਸਰਕਾਰ ਦੇ ਵੱਲੋਂ ਇਹ ਇੱਕ ਫੈਸਲਾ ਲਿੱਤਾ ਗਿਆ ਹੈ। ਇੱਕ ਪ੍ਰਾਈਵੇਟ ਕੰਪਨੀ ਨੂੰ ਇਹ ਟੈਂਡਰ ਦਿੱਤਾ ਗਿਆ ਹੈ, ਜਿਸ ਦੇ ਵਿੱਚ ਇਹ ਪਤਾ ਲਗਾਉਣ ਦੇ ਲਈ ਕਿਹਾ ਗਿਆ ਹੈ ਕਿ ਜੋ ਮਹਿਲਾਵਾਂ ਮੁਫਤ ਸਫ਼ਰ ਕਰਦੀਆਂ ਨੇ ਉਹਨਾਂ ਨੂੰ ਇਸ ਦਾ ਫਾਇਦਾ ਕੀ ਲੱਗਦਾ ਹੈ, ਉਹਨਾਂ ਨੂੰ ਇਹ ਸਿਆਸੀ ਤੌਰ ਤੇ ਇਸ ਨੂੰ ਕਿਸ ਕਿਸ ਤਰੀਕੇ ਦੇ ਨਾਲ ਦੇਖਦੀਆਂ ਨੇ। ਸੋ ਕਈ ਤਰੀਕੇ ਦੇ ਇਸ ਦੇ ਵਿੱਚ ਕਾਲਮ ਬਣਾਏ ਗਏ ਨੇ। 6 ਮਹੀਨੇ ਦੇ ਅੰਦਰ ਅੰਦਰ ਇਸ ਪ੍ਰਾਈਵੇਟ ਕੰਪਨੀ ਨੂੰ ਕਿਹਾ ਗਿਆ ਵੀ ਭਾਈ ਸਾਨੂੰ ਡਾਟਾ ਦਿਓ ਕਿ ਮਹਿਲਾਵਾਂ ਇਸ ਨੂੰ ਲੈ ਕੇ ਕੀ ਸੋਚਦੀਆਂ ਨੇ। ਸੋ ਵੱਡੀ ਖਬਰ ਇਹ ਹੈ ਖਾਸ ਕਰਕੇ ਮਹਿਲਾਵਾਂ ਦੇ ਲਈ, ਜੋ ਅਕਸਰ ਹੀ ਮੁਫਤ ਦੇ ਵਿੱਚ ਬੱਸ ਦੇ ਵਿੱਚ ਜਾਂਦੀਆਂ ਨੇ, ਸਫ਼ਰ ਕਰਕੇ ਵਾਪਸ ਆਉਂਦੀਆਂ ਨੇ, ਕਿਉਂਕਿ ਹਰ ਰੋਜ਼ ਜੋ ਹਜ਼ਾਰਾਂ ਦੀ ਤਾਦਾਦ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਮਹਿਲਾਵਾਂ ਬੱਸ ਦੇ ਵਿੱਚ ਜਾਂਦੀਆਂ ਨੇ, ਸਫ਼ਰ ਕਰਦੀਆਂ ਨੇ। ਇਸ ਨੂੰ ਲੈ ਕੇ ਵੀ ਤਮਾਮ ਜੋ ਜੇਕਰ ਗੱਲ ਕੀਤੀ ਜਾਵੇ ਤਾਂ ਸਵਾਲ ਵੀ ਖੜੇ ਕੀਤੇ ਜਾਂਦੇ ਸੀ ਲੋਕਾਂ ਦੇ ਵੱਲੋਂ ਕਿ ਮਹਿਲਾਵਾਂ ਨੂੰ ਕਿਉਂ ਹੀ ਮੁਫਤ ਸਫ਼ਰ ਦਿੱਤਾ ਜਾਂਦਾ ਹੈ, ਜੋ ਬੰਦੇ ਨੇ ਉਹਨਾਂ ਨੂੰ ਕਿਉਂ ਨਹੀਂ ਦਿੱਤਾ ਜਾਂਦਾ। ਸੋ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਹੁਣ ਪੰਜਾਬ ਸਰਕਾਰ ਦੇ ਖਜ਼ਾਨੇ ਦੇ ਪਟਾਰੇ ਦੇ ਵਿੱਚ ਵੀ ਹੁਣ ਅਸਰ ਵੇਖਣ ਨੂੰ ਮਿਲਿਆ, ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੇ ਇਹ ਫੈਸਲਾ ਲੈ ਲਿਆ ਵੀ ਹੁਣ ਅਸੀਂ ਸਰਵੇ ਕਰਵਾਵਾਂਗੇ, ਜਿਸ ਤੋਂ ਬਾਅਦ ਇਹ ਪਤਾ ਲੱਗੇਗਾ ਕਿ ਫਾਇਦਾ ਹੋ ਰਿਹਾ ਇਸ ਨੂੰ, ਸਿਆਸੀ ਤੌਰ ਤੇ ਕੀ ਸੋਚਦੀਆਂ ਨੇ ਮਹਿਲਾਵਾਂ ਜਾਂ ਇਸ ਦੇ ਬਾਰੇ ਉਹਨਾਂ ਦਾ ਕੀ ਕਹਿਣਾ। ਇਹ ਤਮਾਮ ਗੱਲਾਂ ਨੇ ਇਸ ਟੈਂਡਰ ਦੇ ਵਿੱਚ ਲਿਖੀਆਂ ਹੋਈਆਂ ਨੇ। ਲਗਭਗ 2 ਲੱਖ ਰੁਪਇਆ ਇਸ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਹੈ ਪੰਜਾਬ ਸਰਕਾਰ ਦੇ ਵੱਲੋਂ, ਇਹ ਵੀ ਤੁਹਾਨੂੰ ਦੱਸ ਦਿੰਦੇ ਆ, ਤੇ 6 ਮਹੀਨਿਆਂ ਦੇ ਅੰਦਰ ਅੰਦਰ ਰਿਪੋਰਟ ਸਬਮਿਟ ਕਰਵਾਉਣ ਦੇ ਲਈ ਵੀ ਕਹੀ ਹੈ।
ਸੋ ਵੱਡੀ ਖਬਰ ਇਸ ਵੇਲੇ ਦੀ ਇਹ ਹੈ ਕਿ ਪੰਜਾਬ ਦੇ ਵਿੱਚ ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਮਹਿਲਾਵਾਂ ਜੋ ਮੁਫਤ ਸਫ਼ਰ ਕਰਦੀਆਂ ਸੀ, ਉਹ ਬੰਦ ਹੋ ਸਕਦਾ ਹੈ। ਇਹ ਤੱਕ ਹੁਣ ਨੌਬਤ ਆ ਗਈ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਵਿੱਤੀ ਸੰਕਟ ਪੰਜਾਬ ਤੇ ਮੰਡਰਾ ਰਿਹਾ ਹੈ, ਕਿਸ ਤਰੀਕੇ ਦੇ ਨਾਲ ਪੰਜਾਬ ਦੀ ਆਰਥਿਕ ਸਥਿਤੀ, ਜੋ ਖਜ਼ਾਨਾ ਹੈ ਪੰਜਾਬ ਦਾ, ਉਹ ਖਾਲੀ ਹੋ ਰਿਹਾ ਹੈ, ਜੋ ਕਰਜ਼ਾ ਹੈ ਉਹ ਵੱਧ ਰਿਹਾ ਪੰਜਾਬ ਸਰਕਾਰ ਤੇ, ਤਾਂ ਇਸ ਨੂੰ ਦੇਖਦੇ ਹੋਏ ਹੁਣ ਇਹ ਪੰਜਾਬ ਸਰਕਾਰ ਨੇ ਵੱਡਾ ਫੈਸਲਾ ਹੈ। ਇੱਕ ਵਾਰ ਜੋ ਟੈਂਡਰ ਹੈ, ਕੀ ਟੈਂਡਰ ਦੇ ਵਿੱਚ ਲਿਖਿਆ ਹੈ, ਉਹ ਵੀ ਤੁਹਾਨੂੰ ਸਕਰੀਨ ਤੇ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਇਹ ਦੱਸਿਆ ਵੀ ਅਸੀਂ ਇੱਕ ਸਰਵੇ ਕਰਵਾਵਾਂਗੇ, ਜਿਸ ਦੇ ਵਿੱਚ 6 ਮਹੀਨਿਆਂ ਦੇ ਅੰਦਰ ਅੰਦਰ ਇਸ ਪ੍ਰਾਈਵੇਟ ਕੰਪਨੀ ਤੋਂ ਰਿਪੋਰਟ ਮੰਗੀ ਗਈ ਹੈ ਵੀ ਸਾਨੂੰ ਰਿਪੋਰਟ ਸਬਮਿਟ ਕਰਾਓ। 2 ਲੱਖ ਰੁਪਈਆ ਇਸ ਪ੍ਰਾਈਵੇਟ ਕੰਪਨੀ ਨੂੰ ਵੀ ਦਿੱਤਾ ਹੈ ਸਰਵੇ ਕਰਾਉਣ ਦੇ ਲਈ ਪੰਜਾਬ ਸਰਕਾਰ ਨੇ ਵੀ, ਤੁਹਾਨੂੰ ਦੱਸ ਦਈਏ। ਸੋ ਮਹਿਲਾਵਾਂ ਦੀ ਫ੍ਰੀ ਬੱਸ ਸਰਵਿਸ ਤੇ ਪੰਜਾਬ ਸਰਕਾਰ ਦਾ ਵੱਡਾ ਫੈਸਲਾ, ਮੁਫਤ ਬੱਸ ਸਰਵਿਸ ਤੇ ਸਰਕਾਰ ਦੇ ਵੱਲੋਂ ਸਰਵੇ ਦਾ ਫੈਸਲਾ ਹੈ। 1 ਕਰੋੜ 40 ਲੱਖ ਮਹਿਲਾਵਾਂ ਨੂੰ ਮਿਲ ਰਿਹਾ ਹੈ ਫ੍ਰੀ ਬੱਸ ਸਰਵਿਸ ਦਾ ਫਾਇਦਾ। ਸਰਵੇ ਲਈ ਪ੍ਰਾਈਵੇਟ ਕੰਪਨੀ ਨੂੰ ਦਿੱਤਾ ਗਿਆ ਟੈਂਡਰ। 6 ਮਹੀਨਿਆਂ ਦੇ ਸਰਵੇ ਦੀ ਰਿਪੋਰਟ ਦੇਣੀ ਹੋਵੇਗੀ। ਮਹਿਲਾਵਾਂ ਨੂੰ ਫ੍ਰੀ ਬੱਸ ਸਰਵਿਸ ਦੇ ਕੀ ਹਨ ਫਾਇਦੇ, ਇਹ ਪੁੱਛਿਆ ਗਿਆ ਹੈ। ਇੰਨਾ ਹੀ ਨਹੀਂ, ਜੋ ਮਹਿਲਾਵਾਂ ਨੇ ਉਹ ਫ੍ਰੀ ਬੱਸ ਸਰਵਿਸ ਬਾਰੇ ਕੀ ਸੋਚਦੀਆਂ ਨੇ, ਇਹ ਵੀ ਪੁੱਛਿਆ ਜਾਵੇਗਾ। ਇਸ ਤੋਂ ਇਲਾਵਾ ਸਰਵੇ ਦੇ ਜ਼ਰੀਏ ਮਹਿਲਾਵਾਂ ਦੀ ਨਬਜ਼ ਨੂੰ ਟਟੋਲੇਗੀ ਪੰਜਾਬ ਸਰਕਾਰ। ਇੰਨਾ ਹੀ ਨਹੀਂ, ਦੱਸਦੇ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਸ ਵੇਲੇ ਹੀ ਇਹ ਫ੍ਰੀ ਬੱਸ ਸਰਵਿਸ ਸ਼ੁਰੂ ਕੀਤੀ ਗਈ ਸੀ, ਪਰ ਹੁਣ ਇਹ ਜੋ ਇਸ ਦਾ ਘਾਟਾ ਹੈ, ਕਿਤੇ ਨਾ ਕਿਤੇ ਪੰਜਾਬ ਸਰਕਾਰ ਨੂੰ ਸਹਿਣਾ ਪੈ ਰਿਹਾ, ਕਿਉਂਕਿ ਪੰਜਾਬ ਤੇ ਕਰਜ਼ਾ ਵੱਧ ਰਿਹਾ ਹੈ। ਸੋ ਤਨਖਾਹਾਂ ਵੀ ਕਿਤੇ ਨਾ ਕਿਤੇ ਜੋ ਸਰਕਾਰੀ ਮੁਲਾਜ਼ਮ ਨੇ ਉਹਨਾਂ ਨੂੰ ਨਹੀਂ ਦਿੱਤੀਆਂ ਗਈਆਂ, ਜਿਸ ਕਰਕੇ ਚੱਕਾ ਜਾਮ ਦੀਆਂ ਖਬਰਾਂ ਵੀ ਸਾਨੂੰ ਸੁਣਨ ਨੂੰ ਮਿਲਦੀਆਂ ਨੇ। PRTC ਯਾਨੀ ਕਿ ਪੰਜਾਬ ਟਰਾਂਸਪੋਰਟੇਸ਼ਨ ਜੋ ਕਾਰਪੋਰੇਸ਼ਨ ਹੈ, ਰੋਡਵੇਜ਼ ਕਾਰਪੋਰੇਸ਼ਨ ਹੈ, ਉਸ ਨੂੰ ਵੀ ਇਹ ਦੱਸਿਆ ਗਿਆ ਕਿ ਸਾਡੇ ਕੋਲ ਪੈਸਾ ਨਹੀਂ ਆਇਆ, ਜਿਸ ਕਰਕੇ ਅਸੀਂ ਮੁਲਾਜ਼ਮਾਂ ਨੂੰ ਟਾਈਮ ਸਿਰ ਤਨਖਾਹਾਂ ਵੀ ਨਹੀਂ ਦੇ ਪਾ ਰਹੇ ਹਾਂ। ਸੋ ਇਸ ਨੂੰ ਲੈ ਕੇ ਹੁਣ ਇੱਕ ਵੱਡਾ ਫੈਸਲਾ ਹੈ। ਤੁਸੀਂ ਅਕਸਰ ਵੇਖਿਆ ਹੋਵੇਗਾ, ਕਈ ਵੀਡੀਓਜ਼ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਕਿ ਜੋ ਮਹਿਲਾਵਾਂ ਨੇ ਉਹ ਇੱਕ ਸੀਟ ਦੇ ਲਈ ਵੀ ਡਰਾਈਵਰ ਦੇ ਨਾਲ ਜਾਂ ਫਿਰ ਕੰਡਕਟਰ ਦੇ ਨਾਲ ਭਿੜਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਮੈਂ ਇੱਥੇ ਮਹਿਲਾਵਾਂ ਨੂੰ ਟਾਰਗੇਟ ਨਹੀਂ ਕਰ ਰਹੀ ਹਾਂ, ਪਰ ਜੋ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਸੀ, ਜੋ ਵੀਡੀਓਜ਼ ਅਕਸਰ ਵਾਇਰਲ ਹੁੰਦੀਆਂ ਨੇ, ਕਿਤੇ ਨਾ ਕਿਤੇ ਜੋ ਇਸ ਨੂੰ ਫ੍ਰੀ ਬੱਸ ਨੂੰ ਲੈ ਕੇ, ਫ੍ਰੀ ਬੱਸ ਸਰਵਿਸ ਹੈ, ਕਿਉਂਕਿ ਮਹਿਲਾਵਾਂ ਦੇ ਹੁੰਦਾ ਵੀ ਅਸੀਂ ਤਾਂ ਫ੍ਰੀ ਚਲੇ ਜਾਣਾ, ਸਾਡੀ ਕਿਹੜਾ ਟਿਕਟ ਲੱਗਣੀ ਹੈ। ਸੋ ਇਹ ਜੋ ਕਾਰਨ ਹੈ, ਕਿਤੇ ਨਾ ਕਿਤੇ ਬੱਸ ਦੇ ਵਿੱਚ ਵੀ ਭੀੜ ਜ਼ਿਆਦਾ ਨਜ਼ਰ ਆਉਂਦੀ ਸੀ। ਸੋ ਇਹ ਵੱਡਾ ਫੈਸਲਾ ਹੁਣ ਪੰਜਾਬ ਸਰਕਾਰ ਦੇ ਵੱਲੋਂ। ਹਾਲਾਂਕਿ ਤੁਹਾਨੂੰ ਇੱਕ ਗੱਲ ਮੈਂ ਇੱਥੇ ਕਲੀਅਰ ਕਰ ਦਿੰਨੀ ਆ ਬੰਦ ਨਹੀਂ ਹੋਈ ਹੈ ਫ੍ਰੀ ਬੱਸ ਸਰਵਿਸ, ਹਜੇ ਸਿਰਫ ਸਰਵੇ ਕਰਾਇਆ ਜਾਵੇਗਾ। ਉਸ ਦੇ ਵਿੱਚ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਉਹ ਰੱਖੀਆਂ ਦੱਸੀਆਂ ਗਈਆਂ ਨੇ ਵੀ ਅਸੀਂ ਮਹਿਲਾਵਾਂ ਤੋਂ ਕੀ ਕੀ ਪੁੱਛਣਾ ਹੈ, ਚਾਹੇ ਉਹਨਾਂ ਨੂੰ ਕੀ ਸਿਆਸੀ ਤੌਰ ਤੇ ਕੀ ਸੋਚਦੀਆਂ ਨੇ, ਉਹਨਾਂ ਨੂੰ ਫਾਇਦਾ ਕੀ ਹੈ ਇਸ ਨੂੰ ਲੈ ਕੇ। ਸੋ ਦੋ ਚਾਰ ਪੁਆਇੰਟਸ ਲਿਖੇ ਗਏ ਨੇ ਜੋ ਮਹਿਲਾਵਾਂ ਤੋਂ ਪੁੱਛੇ ਜਾਣਗੇ। ਉਸ ਤੋਂ ਬਾਅਦ ਪੰਜਾਬ ਸਰਕਾਰ ਇਸ ਦਾ ਐਨਾਲਿਸਿਸ ਕਰੇਗੀ, ਉਸ ਤੋਂ ਬਾਅਦ ਕੀ ਫੈਸਲਾ ਲੈਂਦੀ ਹੈ ਪੰਜਾਬ ਸਰਕਾਰ, ਇਹ ਦੇਖਣਾ ਹੋਵੇਗਾ। ਸੋ ਜੋ ਇਸ ਸਰਵੇ ਨੂੰ ਦੇਖ ਕੇ ਤਾਂ ਇਹੀ ਲੱਗ ਰਿਹਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਆਰਥਿਕ ਬੋਝ ਪੈ ਰਿਹਾ ਪੰਜਾਬ ਦੇ ਖਜ਼ਾਨੇ ਦੇ ਉੱਪਰ, ਕਰਜ਼ੇ ਦੀ ਪੰਡ ਵੱਧ ਰਹੀ ਹੈ, ਸੋ ਇਹ ਕਿਤੇ ਨਾ ਕਿਤੇ ਪੰਜਾਬ ਸਰਕਾਰ ਹੁਣ ਇਸ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਕਿਉਂਕਿ ਤੁਸੀਂ ਵੇਖਿਆ ਕਿ ਮਹਿਲਾਵਾਂ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਤਮਾਮ ਜੋ ਮਹਿਲਾਵਾਂ ਨੇ ਉਹ ਹਰ ਰੋਜ਼ ਸਫ਼ਰ ਕਰਦੀਆਂ ਨੇ, ਪਰ ਇਸ ਦੇ ਵਿੱਚ ਕਈ ਮਹਿਲਾਵਾਂ ਅਜਿਹੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਨੂੰ ਜ਼ਰੂਰਤ ਹੁੰਦੀ ਹੈ। ਕੋਈ ਮਹਿਲਾਵਾਂ ਕੰਮ ਕਰਦੀਆਂ ਨੇ, ਉਹਨਾਂ ਨੂੰ ਆਉਣ ਜਾਣ ਦੇ ਵਿੱਚ ਸੌਖਾ ਹੁੰਦਾ ਹੈ, ਪਰ ਜੋ ਸੈਰ ਸਪਾਟੇ ਦੇ ਤੌਰ ਤੇ ਮਹਿਲਾਵਾਂ ਜਾਂਦੀਆਂ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਸ਼ਾਇਦ ਮੁਸ਼ਕਿਲ ਹੋ ਸਕਦੀ ਹੈ ਜਾਂ ਉਹਨਾਂ ਨੂੰ ਇਸ ਗੱਲ ਦਾ ਵੱਡਾ ਝਟਕਾ ਲੱਗ ਸਕਦਾ ਹੈ, ਕਿਉਂਕਿ ਸ਼ਾਇਦ ਪੰਜਾਬ ਸਰਕਾਰ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਸਮੇਂ ਦੇ ਵਿੱਚ ਮੁਫਤ ਸਫ਼ਰ ਮਹਿਲਾਵਾਂ ਦਾ ਬੰਦ ਕਰ ਸਕਦੀ ਹੈ। ਸੋ ਵੱਡੀ ਖਬਰ ਹੈ ਪੰਜਾਬ ਦੀਆਂ ਮਹਿਲਾਵਾਂ ਨੂੰ, ਜੋ ਅਕਸਰ ਹੀ ਫ੍ਰੀ ਬੱਸ ਸੇਵਾ ਦਾ ਜੋ ਲਾਭ ਲੈਂਦੀਆਂ ਨਜ਼ਰ ਆਉਂਦੀਆਂ ਨੇ।